ਬਹੁਤ ਬਹੁਤ ਵਧਾਈਆਂ ਸਾਡੇ ਸੋਹਣੇ ਵੀਰ ਸੱਜਣ ਨੂੰ ਔਰ ਸਾਡੀ ਭੈਣ ਸ਼ਾਨ ਨੂੰ। ਸੱਜਣ, ਰੱਬ ਰਾਜੀ ਰੱਖੇ, ਜ਼ਿੰਦਗੀ ਦੀ ਸਾਰੀਆਂ ਖੁਸ਼ੀਆਂ ਤੁਹਾਨੂੰ ਪ੍ਰਮਾਤਮਾ ਦੇਵੇ।
ਸਤਿ ਸ਼੍ਰੀ ਅਕਾਲ ਜੀ, Bolly Holly Baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ Sajjan Adeeb ਨਾਮਵਰ ਪੰਜਾਬੀ ਗਾਇਕ ਆ, ਸੋ ਉਹਨਾਂ ਦੇ ਗੀਤਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਉਹਨਾਂ ਦੇ ਵਿਆਹ ਦਾ ਇੰਤਜ਼ਾਰ ਵੀ ਉਹਨਾਂ ਦੇ ਫੈਨ ਲੰਬੇ ਸਮੇਂ ਤੋਂ ਕਰ ਰਹੇ ਸੀ। ਸੋ ਫਾਈਨਲੀ Sajjan Adeeb ਦਾ ਵਿਆਹ ਹੋ ਗਿਆ। ਸੋ ਉਹਨਾਂ ਦੇ ਵਿਆਹ ਦੇ ਉੱਪਰ ਖੂਬ ਰੌਣਕਾਂ ਲਾਈਆਂ ਨਾਮਵਰ ਗਾਇਕ ਰਣਜੀਤ ਬਾਵਾ ਨੇ, ਉਹਨਾਂ ਨੇ ਲਾਈਵ ਸ਼ੋਅ ਲਾਇਆ। ਇਸ ਤੋਂ ਬਿਨਾਂ ਹੋਰ ਵੀ ਬਹੁਤ ਹੀ ਵੱਡੇ ਵੱਡੇ ਸਿੰਗਰ ਪਹੁੰਚੇ ਤੇ ਉਹਨਾਂ ਨੇ ਰੌਣਕਾਂ ਲਾਈਆਂ। ਸੋ ਆਓ ਆਪਾਂ ਸਭ ਤੋਂ ਪਹਿਲਾਂ Sajjan adeeb ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦੇਖ ਲੈਂਦੇ ਹਾਂ।
ਬਹੁਤ ਬਹੁਤ ਵਧਾਈਆਂ ਸਾਡੇ ਸੋਹਣੇ ਵੀਰ ਸੱਜਣ ਨੂੰ ਔਰ ਸਾਡੀ ਭੈਣ ਸ਼ਾਨ ਨੂੰ, ਸ਼ਾਨਪ੍ਰੀਤ ਬੇਬੇ, ਬਹੁਤ ਬਹੁਤ ਵਧਾਈਆਂ। ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਵੇ ਤੇਰੀ ਜੋੜੀ ਜੀਵੇ, ਹਾਏ ਤੇਰੀ ਜੋੜੀ ਜੀਵੇ। ਬਹੁਤ ਬਹੁਤ ਮੁਬਾਰਕਾਂ ਸਾਡੇ ਸੋਹਣੇ ਸੱਜਣ ਨੂੰ ਔਰ ਸ਼ਾਨ ਨੂੰ। ਸੱਜਣ, ਰੱਬ ਰਾਜੀ ਰੱਖੇ, ਜ਼ਿੰਦਗੀ ਦੀ ਸਾਰੀਆਂ ਖੁਸ਼ੀਆਂ ਤੁਹਾਨੂੰ ਪ੍ਰਮਾਤਮਾ ਦੇਵੇ। ਆਓ ਫਿਰ ਬਹੁਤ ਬਹੁਤ ਵਧਾਈਆਂ ਸਾਰੇ ਭਰਾਵਾਂ ਨੂੰ।
ਸੋ ਦੋਸਤੋ, ਜਿਵੇਂ ਤੁਸੀਂ Sajjan adeeb ਦੇ ਵਿਆਹ ਦੀਆਂ ਹਾਈਲਾਈਟਸ ਦੇਖੀਆਂ, ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਤੁਹਾਨੂੰ ਇਹ ਨਵੀਂ ਵਿਆਹੀ ਜੋੜੀ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਨਾਲ ਦੀ ਨਾਲ ਨਵੀਂ ਵਿਆਹੀ ਜੋੜੀ ਨੂੰ ਵਧਾਈਆਂ ਦੇਣ ਲਈ ਕੰਗ੍ਰੈਟਸ ਜਰੂਰ ਲਿਖਿਓ ਕਮੈਂਟਾਂ ਵਿੱਚ, ਵੀਡੀਓ ਨੂੰ ਲਾਈਕ ਕਰ ਦਿਓ। ਅਸੀਂ ਵੀ ਆਪਣੇ ਚੈਨਲ ਸਾਡੀ ਪੂਰੀ ਟੀਮ ਵੱਲੋਂ Sajjan adeeb ਨੂੰ ਉਹਨਾਂ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਾਂਗੇ ਕਿ Sajjan adeeb ਤੇ ਉਹਨਾਂ ਦੀ ਜੀਵਨ ਸਾਥਣ ਹਮੇਸ਼ਾ ਖੁਸ਼ ਰਵੇ, ਪਰਿਵਾਰ ਤੇ ਵਾਹਿਗੁਰੂ ਜੀ ਹਮੇਸ਼ਾ ਮਿਹਰ ਦਾ ਹੱਥ ਰੱਖਣ। ਹੋਰ ਤਾਜ਼ਾ ਅਪਡੇਟਸ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।